ਬਾਹਲੀ ਗਰਮੀ ਹੋਈ ਪਈ ਹੈ ਸੱਚੀ। ਓਹੋ, ਪਹਿਲਾਂ ਤਾਂ ਮੈਂ ਏਸੀ ਥੱਲੇ ਬਹਿਨੀ ਜਾ ਕੇ ਭੈਣੇ, ਗਰਮੀ ਬਾਹਲੀ ਆ। ਓਹੋ, ਸ਼ੇਰੀ ਇੰਨੀ ਗਰਮੀ ਪੁੱਤ, ਪੱਖਾ ਵੀ ਛੱਡ ਦੇ, ਠੰਡਾ ਹੋ ਜੂ ਕਮਰਾ। ਠਹਿਰ ਕੇ ਕੱਢੂੰਗੀ ਚੌਲੇ ਭੈਣੇ, ਹੋਰ ਕੰਮ ਵੀ ਬਹੁਤ ਕਰਨਾ ਹੁੰਦਾ। ਹੁਣ ਸਾਹ ਜਿਹਾ ਆਇਆ ਮਾੜਾ ਜਿਹਾ।
ਚਾਹ ਬਣਾ ਲਿਆ ਉਹਨੇ?
ਬਣਾ ਦਿੰਦੇ ਮੰਮੀ, ਇੱਕ ਤਾਂ ਗਰਮੀ
ਬਣਾ ਲਿਆ ਕਿਹੜਾ, ਹੁਣ ਤਾਂ ਗੈਸ ਹੈਗੀ ਆ, ਕਿਹੜਾ ਛੱਟੀਆਂ ਭੰਨਣੀਆਂ, ਕੋਈ ਪਾਥੀ ਨਹੀਂ ਭੰਨਣੀ, ਚੱਕ ਕੇ ਚਾਹ ਹੀ ਬਣਾ ਲੈਣੀ, ਭੱਜ ਕੇ ਬਣਾ ਲਿਆ।
ਬਣਾ ਦਿੰਦੇ।
ਮੈਂ ਇੱਕ ਚੀਜ਼ ਕੰਮ ਕਰਦੀ ਐ, ਏਸੀ ਥੱਲੇ ਭੱਜ ਜਾਂਦੀ ਆ। ਇੱਕ ਚੀਜ਼ ਕਰਦੀ ਆ, ਕੋਈ ਡੱਬੀ ਚੱਕ ਲਈ ਤਾਂ ਵੀ ਏਸੀ ਥੱਲੇ, ਭਾਂਡਾ ਚੱਕ ਲਿਆ ਤਾਂ ਵੀ ਏਸੀ ਥੱਲੇ। ਮੇਰੇ ਵਰਗੇ ਹਜੇ ਵੀ ਅਸੀਂ ਸੌਖੇ ਆ ਬਈ, ਚੁੱਲ੍ਹਿਆਂ ਤੇ ਕਰਦੇ ਆ ਅਸੀਂ।
ਬਣਾ ਦਿੰਦੇ।
ਬਣਾ ਲਿਆ।
ਗਰਮੀ ਬਾਹਲੀ ਆ। ਕਿੰਨੀ ਗਰਮੀ ਹੈ, ਗੈਸ ਵੀ ਫੇਰ ਹੀ ਛੱਡੂੰਗੀ, ਮੈਨੂੰ ਤਾਂ ਗਰਮੀ ਬਾਹਲੀ ਹੁੰਦੀ ਹੈ। ਕੀ ਲੀੜੇ ਕੱਢਾਂ ਮਸ਼ੀਨ ਚੋਂ, ਗਰਮੀ ਬਾਹਲੀ ਹੋਈ ਜਾਂਦੀ ਹੈ। ਮੰਮੀ ਵੀ ਨਾ ਲੜੇ, ਲੜੀ ਜਾਵੇ, ਮੈਨੂੰ ਤਾਂ ਗਰਮੀ। ਓਹੋ। ਹਾਂ, ਮੈਥੋਂ ਅੱਜ ਕੁਛ ਨਹੀਂ ਹੁੰਦਾ, ਇੰਨੀ ਗਰਮੀ ਕਾਹਤੋਂ ਆਈ ਜਾਂਦੀ ਹੈ? ਦੇਖਾਂ ਮੰਮੀ ਕੀ ਕਰੀ ਜਾਂਦੀ ਹੈ।
ਗੇੜ ਨਾਲ ਏਸੀ ਥੱਲੇ ਬਹਿ ਜਾਂਦੀ ਹੈ। ਮੈਂ ਹੀ ਵੇਹਨੀ ਭੈਣੇ, ਪਿਆ ਸੀ ਸਾਰਾ ਕੰਮ, ਦੂਜੀਆਂ ਤਾਂ ਹੁਣ ਉਹੀ ਗੱਲ। ਪਹਿਲਾਂ ਤਾਂ ਅੱਗ ਮਚਾਵਾਂ ਚੁੱਲ੍ਹੇ 'ਚ ਹੀ, ਕਰਾਂ ਕੰਮ ਭੈਣੇ। ਆਏਂ ਆਖ ਦਿੰਦੀਆਂ ਗੱਲ ਵੀ ਕੰਮ ਨਹੀਂ ਹੁੰਦਾ ਗੈਸਾਂ ਬਿਨਾਂ, ਗੈਸਾਂ ਬਿਨਾਂ ਨਹੀਂ ਕੰਮ ਹੁੰਦਾ। ਵੀ ਤਾਂ ਹੀ ਬਿਮਾਰੀਆਂ ਲੱਗੀਆਂ ਗਾ। ਇੱਕ ਕਦੋਂ ਦੀ ਚਾਹ ਆਖੀ ਗੈਸ ਹੀ ਚਲਾਉਣਾ, ਮੈਨੂੰ ਨੀ ਚੰਗੇ ਲੱਗਦੇ ਗੈਸ ਗੂਸ ਜਿਹੇ। ਹਾਂ, ਫਿਰਦੀਆਂ ਆਪਦੇ ਜਣੇ। ਤਾਂ ਹੀ ਤਾਂ ਭੈਣੇ ਰੋਗ ਬਣੇ ਵੇ ਆ, ਕਿਤੇ ਏਸੀ, ਕਿਤੇ ਕੁਛ। ਸਾਡੇ ਵਰਗਾਂ ਨੇ ਉਹੀ ਗੱਲ, ਅਸੀਂ ਤਾਂ ਹਾੜੀਆਂ ਨਾਲ ਵੱਢੀਆਂ, ਹੁਣ ਵੀ ਅਸੀਂ ਤਾਂ ਲਾ ਕਰ ਦਈਏ ਮਿੰਟ 'ਚ ਕੰਮ, ਜਿਹੜੇ ਪਿੱਛੇ ਫਿਰਦੀਆਂ, ਨਾ ਕੋਈ ਅਸੀਂ ਫਰਿੱਜਾਂ ਦੇ ਪਾਣੀ ਪੀਂਦੀਆਂ। ਮੈਂ ਤਾਂ ਤੌੜਿਆਂ ਵਾਲਾ ਪਾਣੀ ਪੀਂਦੀ ਹੁੰਦੀ ਜਿਹੜਾ ਹੈਗਾ।
ਅਸੀਂ ਨੀ ਕਿਤੇ ਵੇਖਿਆ, ਤਾਂ ਹੀ ਤਾਂ ਰੋਗ ਬਣੇ ਆ। ਲੱਗਣਾ ਕਹਿੰਦੇ ਕੀ ਟਾਈਮ ਲੱਗਦਾ। ਖਬਰੇ ਫੇਰ ਐ ਨਹੀਂ ਪਤਾ ਲਾਈਟ ਉਹ ਮੋਮਬੱਤੀ ਜੀ ਵੀ ਬੁੱਝ ਜੂਗੀ, ਇੱਕੋ ਹੀ ਹੈਗੀ ਆ, ਉਸੇ ਦੇ ਟਾਈਮ ਟਪਾਉਣਾ ਅਸੀਂ। ਕਿਹੜਾ ਕੋਈ ਗੱਲ ਕੋਈ ਹੋਰ ਮਿੰਟ ਲੱਗਦਾ ਕੰਮ ਕਰਦੇ ਕਿੰਨਾ। ਉਹ ਚਾਹ ਵੀ ਨਹੀਂ ਮੁੜੀ ਗਈ ਹਜੇ। ਪੁਰਾਣੇ ਰਿਵਾਜ ਦੇ ਵੀ ਕੰਮ ਕਰਨ ਨਾ ਫੇਰ ਕਾਹਦੇ ਘਾਟੇ ਆ। ਮੈਂ ਤਾਂ ਹੁਣ ਇੱਥੇ ਫੇਰ ਦੂੰ ਸਾਰਾ ਗੋਹਾ ਮਿੱਟੀ ਵੀ, ਕੰਮ ਨਿਬੜ ਜੂਗਾ ਫਰੇ। ਰੱਬ ਸਾਡੀਆਂ ਬਾਹਾਂ ਦੁਖਦੀਆਂ, ਸਾਨੂੰ ਉਹ ਲੱਗਦੀ ਆ, ਸਾਡੇ ਆਹ ਹੁੰਦਾ, ਸਾਨੂੰ ਏਸੀ ਬਿਨਾਂ ਨਹੀਂ ਸਰਦਾ। ਹਜੇ ਉਹ ਮੋਮਬੱਤੀ ਜੀ ਸੱਚ ਘੱਲਣੀ ਸੀ ਮੁੰਡੇ ਨੂੰ, ਉਹ ਲੈ ਆਉਂਦਾ, ਫਿਰ ਉਹ ਲਾਉਣੀ ਉਹ ਪੈਂਦੀ ਝੱਟ ਨੂੰ। ਹੋਰ ਮੈਨੂੰ ਨੀ ਦੀਆ ਚਾਨਣ ਚੁੰਨਣ ਜਿਹਾ ਚੰਗਾ ਲੱਗਦਾ ਇਹਨਾਂ ਦਾ, ਸਾਨੂੰ ਤਾਂ ਮੋਮਬੱਤੀਆਂ ਵਾਲਾ ਹੀ ਕੰਮ। ਕੀ ਮਸ਼ੀਨ ਜੀ ਨੂੰ ਲਵਾ ਤੇ ਗੇੜੇ ਲਵਾ ਦੇਣ machine, machine, machine. ਜਿਉਂ ਤੜਕੇ ਤੋਂ ਪਾਉਣ ਵਾਲੀ ਲੀੜੇ, ਬਿਜਲੀ ਦਾ ਨਾਲੇ ਖਰਚਾ, ਜਿਉਂ ਲੱਗਦੀਆਂ ਤੜਕੇ ਤੋਂ। ਬੰਦਾ ਬਿੰਦ ਲਾਵੇ ਲੀੜਾਂ ਤੇ, ਕੰਮ ਤਾਂ ਕੀ ਹੁੰਦਾ। ਤਾਂ ਹੀ ਤਾਂ ਬਈ ਬਿਮਾਰੀਆਂ ਨੀ, ਕੁਛ ਨੀ ਦੁਖਦਾ ਗਾ। ਕੋਈ ਸਾਰੀ ਦਿਹਾੜੀ ਮੇਰਾ ਆਹ ਦੁਖਦਾ, ਮੇਰਾ ਆਹ ਦੁਖਦਾ। ਹਾਂ ਵੀ ਪੁਰਾਣੇ ਬੰਦਿਆਂ ਜਿੰਨਾ ਕੰਮ ਕੋਈ ਕਰਦਾ ਵੀ ਨਹੀਂ। ਮੈਨੂੰ ਨੀ ਚੰਗੇ ਲੱਗਦੇ, ਆਪਾਂ ਤਾਂ ਥਾਪਿਆਂ ਥੁੱਪਿਆਂ ਨਾਲ ਤਾਂ ਮਿੰਟ ਲਾਉਣੇ ਆ ਬਈ। ਹਾਂ, ਉਹ ਚਾਹ ਲੈ ਕੇ ਨੀ ਬੌੜੀ ਹਜੇ, ਮੈਂ ਚਾਹ ਨੂੰ ਉਡੀਕੀ ਜਾਂਦੀ ਆ ਕਿਹੜੇ ਵੇਲੇ ਆ ਵੀ ਚਾਹ ਲੈ ਆ ਤੂੰ।
ਹਾਂ।
ਅਮਨੇ।
ਹਾਂਜੀ।
ਚਾਹ ਵੀ ਲਿਆਂਦੀ?
ਚਾਹ ਗਰਮੀ ਬਾਹਲੀ ਲੱਗੀ ਜਾਂਦੀ ਸੀ, ਮੈਂ ਤਾਂ ਏਸੀ ਥੱਲੇ ਜਾ ਵੜੀ, ਬਣਾ ਲੈਂਦੀ।
ਚਾਹ ਲਿਆ ਦੇ, ਨਹੀਂ ਤਾਂ ਫਿਰ ਐਂ ਕਰ, ਮੈਨੂੰ ਤਾਂ ਪਾਣੀ ਦਾ ਗਲਾਸ, ਮੈਂ ਨੀ ਤੁਹਾਡੇ ਫਰਿੱਜ ਫਰੂਜੀ ਵਾਲਾ ਪੀਂਦੀ ਪਾਣੀ ਆ, ਮੈਨੂੰ ਤਾਂ ਤੋੜੇ 'ਚ ਪਾਣੀ ਦਾ ਗਲਾਸ ਲਿਆ ਦੇ, ਜੇ ਲਿਆ ਕੇ ਦੇਣਾ ਤਾਂ। ਜੇ ਭਾਈ ਤੁਸੀਂ ਚੱਜ ਨਾਲ ਕਰੋ ਕੰਮ, ਫੇਰ ਤੁਹਾਨੂੰ ਗਰਮੀਆਂ ਕਾਹਨੂੰ ਲੱਗਣਾ, ਜੇ ਕਰਦੀਆਂ ਹੀ ਨੀ ਆਪੇ ਲੱਗਦੀ ਆ। ਸਾਰੀ ਦਿਹਾੜੀ ਏਸੀ ਪਤਾ ਨੀ ਕਿੱਥੋਂ, ਇਹ ਵੀ ਸਰਕਾਰ ਨੇ ਚਲਾ ਤੇ ਆ। ਪਾਣੀ ਦਾ ਗਲਾਸ ਲਿਆ ਦੇ ਤੇ ਤੌੜੇ ਚੋਂ।
ਚੱਲ ਲੈ ਆ ਕੋਈ ਭਾਈ ਚਾਹ ਚੂ ਨਹੀਂ ਬਣਾਈ ਤਾਂ ਉੱਥੇ ਤਾਂ ਤੁਹਾਨੂੰ ਗਰਮੀ ਲੱਗਦੀ ਗੈਸ ਮੂਹਰੇ ਤਾਂ।
ਆ ਲਓ ਪਾਣੀ ਮੰਮੀ।
ਗੈਸ ਮੂਹਰੇ ਤਾਂ ਗਰਮੀ ਲੱਗਦੀ ਐ। ਚੱਲ ਪਾਣੀ ਮੈਨੂੰ ਤੌੜੇ ਦਾ ਹੀ ਲਿਆ ਦੇ। ਨਾ ਤੁਹਾਨੂੰ ਕੀ ਚੰਗੀ ਲੱਗਦੀ ਐ? ਕੂਲਰ ਦੀ ਹਵਾ, ਗੇੜੇ ਨਾਲ ਤੁਸੀਂ ਏਸੀ ਥੱਲੇ ਬਹਿ ਜਾਂਦੇ, ਇਹੋ ਜਿਹੀਆਂ ਹਵਾ ਲਓ, ਐਂ ਭੱਜ ਭੱਜ ਕੰਮ ਕਰੋ, ਚੁੱਲ੍ਹਿਆਂ ਤੇ ਕਰੋ, ਤੌੜੇ ਵਾਲਾ ਪਾਣੀ ਪੀਓ, ਪਸ਼ੂਆਂ ਨੂੰ ਸਾਂਭੋ, ਭੱਜ ਭੱਜ ਤੂੜੀ ਤੰਦ ਇਕੱਠਾ ਕਰਕੇ ਪਸ਼ੂਆਂ ਨੂੰ ਪੱਠੇ ਦਿੱਤੇ, ਬਹੁਤ ਤੁਹਾਨੂੰ ਕੋਈ ਰੋਗ ਨਹੀਂ ਬਣਨਾ।
ਉਹ ਮੰਮੀ, ਤੁਹਾਨੂੰ ਕਾਹਤੋਂ ਨੀ ਇੰਨੀ ਗਰਮੀ ਲੱਗਦੀ?
ਤੇ ਲੱਗਦੀ ਨਹੀਂ ਪਤਾ, ਅਸੀਂ ਭੱਜ ਭੱਜ ਕੰਮ ਕਰਨਾ, ਤੁਸੀਂ ਤਾਂ ਸੋਹਲ ਹੈ। ਤੁਸੀਂ ਤਾਂ ਜੇ ਮਾੜਾ ਜਿਹਾ ਉੱਠ ਕੇ ਪਾਣੀ ਪੀ ਲਿਆ ਤਾਂ ਵੀ ਗਰਮੀ, ਚਾਹ ਪੀ ਲਈ ਤਾਂ ਵੀ ਗਰਮੀ, ਰੋਟੀ ਤਾਂ ਸੋਥੋਂ ਪੱਕਣੀ ਕੀ ਹੈ। ਤੁਸੀਂ ਤਾਂ ਗੈਸ ਮੂਹਰੇ ਤਾਂ ਹੀ ਰੋਗ ਬਣਦੇ ਆ। ਜੇ ਰੋਗਾਂ ਤੋਂ ਬਚਣਾ ਨਾ, ਤੁਸੀਂ ਆਹ ਕੰਮ ਕਰੋ, ਭੱਜ ਭੱਜ ਕੇ ਤੌੜੇ ਦਾ ਪਾਣੀ ਪੀਓ, ਚੁੱਲ੍ਹੇ ਤੇ ਕੰਮ ਕਰੋ, ਬੌਕਰ ਮਾਰੋ ਉੱਠ ਕੇ, ਪੋਚੇ ਪਾਚਿਆਂ ਦਾ ਖਹਿੜਾ ਛੱਡੋ, ਗੋਹਾ ਮਿੱਟੀ ਫੇਰੋ, ਪੁਰਾਣੇ ਰਿਵਾਜ ਵਰਤੋ ਤੇ ਫੇਰ ਤੁਸੀਂ ਤੰਦਰੁਸਤ ਰਹੋਗੇ।